ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਹੁੰਚੇ ਹਾਂ ਮਾਛੀਵਾੜੇ ਵਿੱਚ ਗੁਰਦੁਆਰਾ ਸ੍ਰੀ ਚਰਨ ਕਮਲ ਸਾਹਿਬ, ਦਸਵੇਂ ਪਾਤਸ਼ਾਹ ਦੀ, ਜੋ ਕਿ ਇੱਥੇ ਪਵਿੱਤਰ ਧਰਤੀ ਦੇ ਇੱਥੇ ਸਤਿਗੁਰਾਂ ਨੇ ਚਰਨ ਪਾਏ ਹੈ। ਤੇ ਅੱਜ ਅਸੀਂ ਪਹੁੰਚੇ ਹਾਂ ਉਸ ਇੱਧਰਲੇ ਪਾਸੇ ਸਾਰੀਆਂ ਗੁਰਦੁਆਰਾ ਸਾਹਿਬ ਦੇ ਨਾਲ ਨਾਲ ਤੇ ਦੁਕਾਨਾਂ ਲੱਗੀਆਂ ਹੋਈਆਂ ਨੇ ਤੇ ਇੱਧਰ ਪਾਰਕਿੰਗ ਦਾ ਵੀ ਇੱਥੇ ਨਾਲੇ ਪਾਰਕਿੰਗ ਆ। ਤੇ ਦੇਖ ਸਕਦੇ ਹੋ ਤੁਸੀਂ ਮੁੱਖ ਜੋ ਗੇਟ ਆ ਗੁਰਦੁਆਰਾ ਸਾਹਿਬ ਦਾ, ਗੁਰਦੁਆਰਾ ਸ੍ਰੀ ਚਰਨ ਕਮਲ ਸਾਹਿਬ, ਪਾਤਸ਼ਾਹੀ ਦਸਵੀਂ ਮਾਛੀਵਾੜੇ। ਤੇ ਤੁਹਾਨੂੰ ਸਾਰਾ ਹੀ ਅਸੀਂ ਦਿਖਾਉਂਦੇ ਆ। ਇਹ ਗੇਟ ਆ ਗੁਰਦੁਆਰਾ ਸਾਹਿਬ ਦਾ ਮੁੱਖ। ਤੇ ਇੱਧਰਲੇ ਪਾਸੇ ਵੀ ਸਟੈਂਡ ਹੈਗਾ ਬਣਿਆ ਵਾ। ਤੇ ਅਸੀਂ ਹੁਣ ਇੱਥੇ ਪਹੁੰਚ ਗਏ ਮਾਛੀਵਾੜੇ ਚਰਨ ਕਮਲ ਸਾਹਿਬ ਗੁਰਦੁਆਰੇ ਵਿੱਚ। ਆਪਾਂ ਅੱਗੇ ਜਾਵਾਂਗੇ ਤੇ ਦਰਸ਼ਨ ਦੀਦਾਰੇ ਕਰਾਂਗੇ, ਇਤਿਹਾਸ ਬਾਰੇ ਚਾਨਣਾ ਪਾਵਾਂਗੇ ਆਪਾਂ ਸਾਰੇ ਹੀ। ਇੱਥੇ ਮੈਡੀਕਲ ਕੈਂਪ ਵੀ ਲੱਗਿਆ ਵਾ ਇੱਧਰ, ਬਿਲਕੁਲ ਫ੍ਰੀ ਮੈਡੀਕਲ ਕੈਂਪ ਵੀ ਚੱਲ ਰਿਹਾ ਹੈ। ਲਿਖ ਕੇ ਲਾਇਆ ਹੋਇਆ ਸਿੱਖ ਅਜਾਇਬ ਘਰ, ਉਹ ਵੀ ਤੁਹਾਨੂੰ ਅਸੀਂ ਦਰਸ਼ਨ ਕਰਾਵਾਂਗੇ ਸਿੱਖ ਅਜਾਇਬ ਘਰ ਦੇ ਇੱਧਰਲੇ ਪਾਸੇ। ਤੇ ਸਾਰੇ ਹੀ ਗੁਰਦੁਆਰਾ ਸਾਹਿਬ ਦਾ ਦੇਖ ਸਕਦੇ ਹੋ ਤੁਸੀਂ। ਇੱਧਰ ਸਿੱਖ ਅਜਾਇਬ ਘਰ ਹੈਗਾ, ਦੇਖ ਸਕਦੇ ਆ, ਸਿੱਖ ਅਜਾਇਬ ਘਰ ਨੂੰ ਜਾਂਦਾ ਤੇ ਆਪਾਂ ਹੁਣ ਜਾ ਰਹੇ ਹਾਂ। ਤੇ ਉੱਧਰ ਧੰਨਾ ਭਗਤ ਜੀ ਦਾ ਵੀ ਲਾਇਆ ਵਾ ਇਹਨਾਂ ਨੇ ਸਾਹਮਣੇ, ਰਾਜਧਾਨੀ ਜੈਪੁਰ ਰਾਜਸਥਾਨ, ਜ਼ਿਲ੍ਹਾ ਟੋਂਕ, ਤਹਿਸੀਲ ਦਲਵਾਲੀ, ਡਾਕਖਾਨਾ ਪਿੰਡ ਧੂੰਆਂ ਕਲਾਂ। ਇਹ ਧੰਨੇ ਭਗਤ ਜੀ ਦਾ ਸਥਾਨ ਆ, ਉੱਥੇ ਪਿੰਡ ਆ ਉਹਨਾਂ ਦਾ ਇਹ। ਤੇ ਆਪਾਂ ਸਾਰੇ ਇੱਧਰ ਵਿਚਾਰਾ ਬਜ਼ੁਰਗ ਆ ਕੋਈ ਪੱਖੇ ਵੇਚ ਰਿਹਾ, ਦੇਖ ਲਓ, ਇਹ ਮਿਹਨਤ ਕਰਦਾ ਤੇ ਪੱਖੇ ਪਏ ਆ ਇਹਦੇ, ਆਹ ਪੱਖੇ ਪਏ ਆ। ਤੇ ਆਪਾਂ ਹੁਣ ਇੱਧਰ ਜੋੜੇ ਘਰ ਆ ਗਏ ਆ। ਸਾਰੇ ਸਾਰੇ ਦਿਖਾਵਾਂਗੇ ਅੱਜ ਅਸੀਂ। ਤੇ ਜੋੜੇ ਘਰ ਵਿੱਚ ਪਹਿਲਾਂ ਜੋੜੇ ਤਾਰੀਏ ਆਪਾਂ ਉਰੇ, ਫਿਰ ਅੱਗੇ ਸਾਰੇ ਤੁਹਾਨੂੰ ਦਰਸ਼ਨ ਦੀਦਾਰੇ ਗੁਰਦੁਆਰਾ ਸਾਹਿਬ ਦੇ ਅਸੀਂ ਕਰਾਉਣੇ ਆ ਜੀ। ਜੋੜੇ ਘਰ ਦੇ ਵਿੱਚ ਆਪਾਂ ਜੋੜਾ ਤਾਰੀਏ। ਜੋੜੇ ਘਰ 'ਚ ਜੋੜਾ ਤਾਰਿਆ ਆਪਾਂ ਨੇ, ਹੁਣ ਇੱਥੇ ਜੋੜਾ ਘਰ ਬਣਿਆ ਵਾ। ਹੁਣ ਆਪਾਂ ਚੱਲੀਏ ਇੱਧਰ ਨੂੰ ਤੇ ਸਾਡੀ ਟੀਮ ਆ ਗਈ ਸਾਰੀ ਚੱਲੀ, ਦੇਖ ਲਓ। ਤੇ ਆਪਾਂ ਅੱਗੇ ਚੱਲੀਏ ਹੁਣ।
ਇੱਕ ਨਾ ਬਜ਼ੁਰਗ ਨੇ ਵਿਚਾਰਿਆਂ ਦੇ ਛੱਟੇ ਸਾਰੇ ਇੱਥੇ। ਤੇ ਇੱਧਰ ਗੁਰਮਤਿ ਲਿਟਰੇਚਰ ਵੀ ਮਿਲਦਾ ਸਾਹਮਣੇ। ਤੇ ਗੁਰੂ ਗੋਬਿੰਦ ਸਿੰਘ ਜੀ ਫ੍ਰੀ ਡਿਸਪੈਂਸਰੀ ਹੈ, ਦਵਾਈਆਂ ਦੀ ਫ੍ਰੀ ਡਿਸਪੈਂਸਰੀ ਵੀ ਹੈਗੀ ਹੈ ਇੱਥੇ ਸਾਹਮਣੇ, ਤੁਸੀਂ ਦੇਖ ਸਕਦੇ ਆ। ਤੇ ਆਪਾਂ ਹੁਣ ਠੰਡੇ ਜਲ ਦੀ ਛਬੀਲ ਤੇ ਇੱਧਰ ਸਰੋਵਰ ਸਾਹਿਬ ਹੈ ਗੁਰਦੁਆਰਾ ਸਾਹਿਬ ਦੇ ਬਿਲਕੁਲ ਸੱਜੇ ਹੱਥ ਆਉਂਦਿਆਂ ਨੂੰ। ਆਹ ਸਰੋਵਰ ਸਾਹਿਬ ਹੈ ਇੱਧਰ ਸੱਜੇ ਹੱਥ ਹੈ, ਬਿਲਕੁਲ ਹੀ ਸਰੋਵਰ ਸਾਹਿਬ। ਹੁਣ ਆਪਾਂ ਠੰਡਾ ਜਲ ਵੀ ਛਕੋ।
ਮੈਂ ਕਹਿੰਦੀ ਫੜਿਆ ਹੀ ਨਹੀਂ ਸੀ ਆਪਾਂ।
ਤੇ ਆਪਾਂ ਠੰਡਾ ਜਲ ਛਕਾਂਗੇ। ਭਾਈ ਕਨ੍ਹਈਆ ਪੇ ਆਓ, ਠੰਡਾ ਜਲ ਛਕੋ। ਤੇ ਠੰਡਾ ਜਲ ਛਕ ਕੇ ਫਿਰ ਆਪਾਂ ਅੱਗੇ ਜਾਵਾਂਗੇ। ਆਪਾਂ ਠੰਡਾ ਜਲ ਛਕੀਏ। ਇੱਥੇ ਉਰੇ ਨਾ ਇੱਥੇ ਆਪਣੇ ਆਪ ਹੀ ਟੂਟੀ ਚਲਾ ਕੇ ਇੱਥੇ ਜਲ ਛਕਣਾ ਪੈਂਦਾ। ਬਹੁਤ ਵਧੀਆ ਸਿਸਟਮ ਬਣਾਇਆ ਹੋਇਆ ਇੱਥੇ ਇਹਨਾਂ ਨੇ। ਤੇ ਆਪਾਂ ਹੁਣ ਇੱਧਰ ਨੂੰ ਚੱਲਦੇ ਹਾਂ। ਇੱਧਰ ਇਹ ਤੁਹਾਨੂੰ ਸਾਰੀ ਅਸੀਂ ਦਿਖਾਵਾਂਗੇ, ਗੁਰਦੁਆਰਾ ਸਾਹਿਬ ਦਾ ਇਤਿਹਾਸ ਵੀ ਦੱਸਾਂਗੇ। ਇੱਥੇ ਮਾਛੀਵਾੜੇ ਦੇ ਵਿੱਚ ਦਸਵੇਂ ਪਾਤਸ਼ਾਹ ਤੇ ਗੁਰੂ ਕਾ ਲੰਗਰ ਆ ਕੇ ਇੱਧਰਲੇ ਪਾਸੇ, ਇੱਧਰ ਸਰੋਵਰ ਸਾਹਿਬ ਆ ਗਿਆ ਤੇ ਨਾਲ ਲੱਗਵੇਂ ਬਿਲਕੁਲ ਸਰੋਵਰ ਸਾਹਿਬ ਆ। ਤੇ ਸਰੋਵਰ ਸਾਹਿਬ ਦੇਖ ਸਕਦੇ ਹਾਂ। ਆਪਾਂ ਚੱਲੀਏ ਅੰਦਰ ਦਰਬਾਰ ਸਾਹਿਬ ਦੇ ਵਿੱਚ, ਕਰੀਏ ਆਪਾਂ ਦਰਸ਼ਨ ਦੀਦਾਰੇ ਤੇ ਦਰਸ਼ਨ ਦੀਦਾਰੇ ਕਰੀਏ ਆਪਾਂ। ਤੇ ਦੇਖ ਸਕਦੇ ਹੋ ਤੁਸੀਂ। ਤੇ ਇੱਦਾਂ ਟੂਟੀਆਂ ਬਹੁਤ ਵਧੀਆ ਇੱਥੇ ਸਿਸਟਮ ਸਾਰਾ ਬਣਿਆ ਵਾ। ਤੇ ਹੁਣ ਆਪਾਂ ਚੱਲਾਂਗੇ ਇੱਥੇ ਦਰਬਾਰ ਸਾਹਿਬ ਦੇ ਵਿੱਚ ਤੇ। ਤੇ ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ। ਤੇ ਮਹਾਰਾਜ ਇੱਧਰ ਦੇਗ ਸਾਹਿਬ, ਇੱਧਰਲੇ ਪਾਸੇ ਕਾਊਂਟਰ ਲੱਗੇ ਹੋਏ ਆ ਦੇਗ ਸਾਹਿਬ ਦੇ। ਤੇ ਇੱਧਰ ਮਹਾਰਾਜ ਜੀ ਦਾ ਉਹ ਜੋ ਕਿ ਸਤਿਗੁਰਾਂ ਨੇ ਸ਼ਬਦ ਗਾਇਨ ਕੀਤੇ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਤੁਧ ਬਿਨ ਰੋਗ ਰਜਾਈਆਂ ਦਾ, ਓਢਣ ਨਾਗ ਨਿਵਾਸਾਂ ਦਾ ਸਹਿਣਾ। ਤੇ ਇਹ ਸਥਾਨ ਇੱਥੇ ਬਣਿਆ ਵਾ। ਤੇ ਸਾਰਾ ਗੁਰਦੁਆਰਾ ਸਾਹਿਬ ਦਾ ਆਪਾਂ ਤੁਹਾਨੂੰ ਇਤਿਹਾਸ ਵਿੱਚ ਵੀ ਚਾਨਣਾ ਪਾਵਾਂਗੇ। ਆਪਾਂ ਹੁਣ ਦੇਗ ਸਾਹਿਬ ਨੂੰ ਬਹੁਤ ਵਧੀਆ। ਤੇ ਸਾਰਾ ਤੁਹਾਨੂੰ ਦਰਸ਼ਨ ਦੀਦਾਰੇ ਕਰਾਉਣੇ ਗੁਰਦੁਆਰਾ ਸਾਹਿਬ ਦੇ। ਆਪਾਂ ਕੜਾਹ ਪ੍ਰਸ਼ਾਦ ਦੀ ਦੇਗ ਲਈਏ ਪਹਿਲਾਂ। ਹੁਣ ਆਪਾਂ ਲਈਏ ਦੇਗ ਸਾਹਿਬ, ਇੱਥੇ ਤੇ ਕਾਊਂਟਰ ਲੱਗੇ ਹੋਏ ਆ ਤੇ ਨਾਲ ਹੀ ਲੰਗਰ ਆ ਬਿਲਕੁਲ ਹੀ ਐਨ। ਬੈਠੇ ਤਾਂ ਗੁਰਦੁਆਰਾ ਸਾਹਿਬ ਦੇਗ ਸਾਹਿਬ ਦੇ ਕਾਊਂਟਰ ਲੱਗੇ ਹੋਏ ਆ। ਸ਼ਾਨਦਾਰ, ਦੇਗ ਕਰਾਉਣੀ ਹੋਵੇ ਉੱਥੇ ਦੇਗ ਵੀ ਕਰਾ ਸਕਦੇ ਹਾਂ। ਹੁਣ ਅਸੀਂ ਇੱਥੇ ਦੇਗ ਸਾਹਿਬ ਲੈ ਲਈ, ਕਟਵਾ ਕੇ ਹੁਣ ਅਸੀਂ ਚੱਲਾਂਗੇ ਅੱਗੇ। ਤੇ ਸ਼ਾਹ ਸਾਹਿਬ ਨੀਲੇ ਬਸਤਰ ਨੇ ਦੇਖ ਲਓ, ਚੋਲਾ ਨਿਸ਼ਾਨ ਸਾਹਿਬ ਦੇ ਤੇ ਸੁਰਮਈ ਰੰਗ ਜਿਹੜਾ ਹੁਣ ਮਹਾਰਾਜ ਕਰਿਆ ਨਾ ਇਹਨਾਂ ਨੇ, ਸ਼੍ਰੋਮਣੀ ਕਮੇਟੀ ਵਾਲਿਆਂ ਨੇ, ਉਹੀ ਚੋਲਾ ਸਾਹਿਬ ਦੇ ਪਹਿਨਿਆ ਵਾ। ਤੇ ਇੱਧਰ ਉਹ ਆ ਗਿਆ ਦਰਖਤ ਆ ਜਿਹੜਾ ਮਹਾਰਾਜ ਦਸਵੇਂ ਪਾਤਸ਼ਾਹ ਦੇ ਸਮੇਂ ਦਾ ਹੈਗਾ, ਤੁਸੀਂ ਦੇਖ ਸਕਦੇ ਆ। ਤੇ ਆਪਾਂ ਇਤਿਹਾਸ ਬਾਰੇ ਵੀ ਚਾਨਣਾ ਪਾਈਏ। ਸਭ ਤੋਂ ਪਹਿਲਾਂ ਗੁਰੂ ਸਾਹਿਬ ਇਸ ਸਥਾਨ ਪਰ ਪੁੱਜੇ ਤੇ। ਸੰਗਤਾਂ ਖੜੀਆਂ ਨੇ। ਇੱਥੇ ਮਹਾਰਾਜ ਪਾਤਸ਼ਾਹ ਦੀ ਫੋਟੋ ਰੱਖੀ।
ਹੁਣ ਇੱਕ ਤੀਰ ਦੇ ਦੋ ਨਿਸ਼ਾਨੇ। ਜ਼ਕਰੀਆ ਖਾਨ ਨੇ ਕਿਹਾ ਵੀ ਸਿੰਘ ਤਾਂ ਲੱਭਦੇ ਨਹੀਂ ਮਾਰਨ ਵਾਸਤੇ, ਕਿਉਂ ਨਾ ਹੁਣ ਨਾਲੇ ਤਾਂ ਇਹਨਾਂ ਨੂੰ ਮੋਟੀ ਰਕਮ ਵਸੂਲ ਕੀਤੀ ਜਾਵੇ, ਟੈਕਸ। ਹੁਣ 10,000 ਰੁਪਇਆ ਟੈਕਸ ਤੁਹਾਨੂੰ ਦੇਣਾ ਪਵੇਗਾ ਔਰ ਮਾਰ ਦਿੱਤਾ ਜਾਵੇਗਾ।
ਤੇ ਸਿੱਖ ਇਤਿਹਾਸ
ਨਾਲੇ ਤਾਂ ਪੈਸੇ ਲਵਾਂਗੇ, ਨਾਲੇ ਜਿਹੜਾ ਸਾਡੇ ਦੁਸ਼ਮਣ ਬਣੇ ਫਿਰਦੇ ਆ, ਰਾਤ ਨੂੰ ਸਾਨੂੰ ਨੀਂਦ ਨਹੀਂ ਆਉਂਦੀ, ਦਿਨੇ ਚੈਨ ਨਹੀਂ ਆਉਂਦਾ, ਪਤਾ ਨਹੀਂ ਕਿੱਧਰੋਂ ਝਾੜਾਂ ਵਿੱਚੋਂ ਨਿਕਲ ਕੇ ਆ ਕੇ ਹਮਲਾ ਕਰ ਦਿੰਦੇ ਆ ਔਰ ਸਾਡੀ ਜਾਨ ਦੇ ਵੈਰੀ ਬਣੇ ਹੋਏ ਆ। ਹੁਣ ਇਸ ਗੱਲ ਦਾ ਇਤਿਹਾਸ ਨੇ ਫਿਰ ਆਪਣੇ ਆਪ ਨੂੰ ਦੁਹਰਾਇਆ, 84 ਦੇ ਵਿੱਚ ਇਹੀ ਘਟਨਾਵਾਂ ਵਾਪਰੀਆਂ। ਗੁਰੂ ਅਰਜਨ ਦੇਵ ਮਹਾਰਾਜ ਦਾ ਸ਼ਹਾਦਤ ਦਾ ਦਿਨ ਮਨਾਉਣ ਵਾਸਤੇ ਜਿਹੜੀਆਂ ਸੰਗਤਾਂ ਡੇਰਾ ਸਾਹਿਬ ਨਹੀਂ ਜਾ ਸਕੀਆਂ, ਲਾਹੌਰ ਨਹੀਂ ਜਾ ਸਕੀਆਂ, ਉਹ ਹਰਿਮੰਦਰ ਸਾਹਿਬ ਵਿਖੇ ਆ ਕੇ ਗੁਰੂ ਅਰਜਨ ਦੇਵ ਮਹਾਰਾਜ ਸ਼ਹਾਦਤ ਦਾ ਦਿਨ ਮਨਾਉਂਦੀ ਹੈ। ਹੁਣ ਸਰਕਾਰ ਨੇ ਕਿਹਾ ਤੇ ਆਈਆਂ ਸਨ, ਉਹਨਾਂ ਨੂੰ ਕੀ ਪਤਾ ਸੀ ਵੀ ਸਾਡੇ ਨਾਲ ਕੀ ਘਟਨਾ ਵਾਪਰਨੀ ਹੈ। 6-6 ਸਾਲ ਮਹੀਨੇ ਦੀਆਂ ਬੱਚੀਆਂ, ਉਹ ਵੀ ਇਹ ਸਿੰਘਾਂ ਬਹਾਦਰਾਂ ਨੇ ਉਹਨਾਂ ਨਾਲ ਬੰਬ ਬੰਨ੍ਹ ਕੇ, ਸਾਥੀਆਂ ਨਾਲ ਬੰਨ੍ਹ ਕੇ ਟੈਂਕਾਂ ਉੱਤੇ ਸੁੱਟੇ। ਗੁਰੂ ਮਹਾਰਾਜ ਸ਼ੁਕਰਾਨਾ ਕਰਿਆ, ਧੰਨਵਾਦ ਕਰਿਆ, ਸਾਡੇ ਬੱਚੇ ਤੇਰੀ ਇਸ ਕੌਮ ਦੇ ਲੇਖੇ ਲੱਗ ਰਹੇ ਨੇ। ਉਹ ਵੀ ਇਹ ਇਤਿਹਾਸ ਨੇ ਆਪਣੇ ਆਪ ਨੂੰ ਪਿਛੋਕੜ ਵਾਲਾ ਇਤਿਹਾਸ ਦੁਹਰਾਇਆ। ਫਿਰ ਕਿੰਨੀ ਨਸਲ ਕੁਸ਼ੀ ਹੋਈ ਹੈ ਇੱਕ ਦਿਨ ਦੇ ਵਿੱਚ, ਸਿਰਾਂ ਦੇ ਮੁੱਲ ਪੈ ਕੇ ਕਹਿੰਦੇ ਵੀ ਆਜ਼ਾਦੀ ਪ੍ਰਾਪਤ ਹੋਈ ਹੈ, ਪਰ ਮਾਫ਼ ਕਰਨਾ, ਜਿਨ੍ਹਾਂ ਨੇ ਆਜ਼ਾਦੀ ਦਵਾਈ ਨਾ, ਉਹਨਾਂ ਨੂੰ ਅੱਜ ਗੁਲਾਮੀ ਦਾ
ਤੁਹਾਨੂੰ ਅੰਦਰ ਢਾਡੀ ਦਰਬਾਰ ਵੀ ਚੱਲ ਰਿਹਾ ਹੈ ਗੁਰਦੁਆਰਾ ਸਾਹਿਬ ਦੇ ਵਿੱਚ। ਤੇ ਅਸੀਂ ਤੁਹਾਨੂੰ ਸਾਰੀ ਇਤਿਹਾਸ ਬਾਰੇ ਵੀ ਇੱਥੇ ਚਾਨਣਾ ਪਾਉਂਦੇ ਹਾਂ। ਤੇ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਵੀ ਬਹੁਤ ਸੁੰਦਰ ਬਣੀ ਵੀ ਹੈ। ਅਸੀਂ ਤੁਹਾਨੂੰ ਸਾਰੇ ਦਰਸ਼ਨ ਇਹਦੇ ਕਰਾਉਂਦੇ ਹਾਂ। ਤੇ ਗੁਰਦੁਆਰਾ ਚਰਨ ਕਮਲ ਸਾਹਿਬ ਤੇ ਇਹ ਸਥਾਨ ਨੇ ਆਪਣੇ ਸਾਰੇ ਗੁਰਦੁਆਰਾ ਸਾਹਿਬ ਦੀ ਬਾਹਰ ਤੇ ਹੈ। ਤੁਹਾਨੂੰ ਸਾਰੇ ਅਸੀਂ ਚਾਨਣਾ ਪਾਵਾਂਗੇ ਸਿੱਖ ਇਤਿਹਾਸ ਬਾਰੇ ਜੀ ਪੜ੍ਹ ਕੇ ਜੀ। ਇੱਧਰਲੇ ਪਾਸੇ ਗੁਰੂ ਕਾ ਲੰਗਰ ਆ ਸਾਹਮਣੇ, ਉਹ ਲਿਖਿਆ ਵਾ, ਦੇਖ ਲਓ ਤੁਸੀਂ ਗੁਰਦੁਆਰਾ ਸਾਹਿਬ ਦੇ। ਤੇ ਹੁਣ ਆਪਾਂ ਤੁਹਾਨੂੰ ਇਤਿਹਾਸ ਬਾਰੇ ਕੁਝ ਚਾਨਣਾ ਪਾਵਾਂਗੇ ਆਪਾਂ। ਹੁਣ ਤੁਹਾਨੂੰ ਅਸੀਂ ਇਸ ਬਾਰੇ ਚਾਨਣਾ ਕੁਛ ਪਾਉਂਦੇ ਹਾਂ ਇਤਿਹਾਸ ਬਾਰੇ। ਤੇ ਆਹ ਜੋ ਦਰਖਤ ਆ ਮਹਾਰਾਜ ਦੇ ਸਮੇਂ ਦਾ, ਗੁਰੂ ਸਿੰਘ ਜੀ ਮਹਾਰਾਜ ਤੇ ਮਹਾਰਾਜ ਦੇ ਇੱਥੇ ਸ਼ਬਦ ਦੇ ਗੁਰੂ ਸਾਹਿਬ ਨੇ, ਤੇ ਇਹ ਸ਼ਬਦ ਮਹਾਰਾਜ ਨੇ ਇਹ ਲਿਖੇ ਹੋਇਆ ਹੈ। ਇਹ ਸ਼ਬਦ ਸ੍ਰੀ ਗੁਰੂ ਸਿੰਘ ਜੀ ਨੇ ਇਸ ਜੰਡ ਹੇਠਾਂ ਉਚਾਰਨ ਕੀਤੇ। ਖਿਆਲ ਪਾਤਸ਼ਾਹੀ ਦਸਵੀਂ। ਮਿੱਤਰ ਪਿਆਰੇ ਨੂੰ, ਹਾਲ ਮੁਰੀਦਾਂ ਦਾ ਕਹਿਣਾ, ਦੁੱਧ ਬਿਨ ਰੋਗ ਰਜਾਈਆਂ ਦਾ, ਉੱਡਣ ਨਗਾਹ ਨਿਵਾਸਾਂ ਦਾ ਰਹਿਣਾ। ਸੂਲ ਸੁਰਾਹੀ ਖੰਜਰ ਪਿਆਲਾ, ਵਿੱਗ ਕਸਾਈਆਂ ਦਾ ਸਹਿਣਾ। ਜਲੜੇ ਦਾ ਸਾਨੂੰ ਸਸਰ ਚੰਗਾ, ਭੱਠ ਖਹਿੜਿਆਂ ਦਾ ਰਹਿਣਾ। ਇਹ ਮਹਾਰਾਜ ਵੱਲੋਂ ਇਸ ਜੰਡ ਦੇ ਥੱਲੇ ਨਾ ਉਚਾਰੇ ਗਏ ਨੇ, ਜਿਹੜਾ ਆਹ ਜੰਡ ਆ ਨਾ, ਇਹ ਜੰਡ ਦਾ ਦਰਖਤ ਆ, ਦੇਖ ਲਓ, ਜਦ ਦਾ ਹੀ ਆ ਇਹ ਗੁਰੂ ਸਿੰਘ ਜੀ ਦੇ ਸਮੇਂ ਦਾ। ਤੇ ਦੇਖ, ਆਹ ਮਾਇਆ ਸੁੱਟੀ ਜਾਂਦੇ ਆ ਲੋਕ, ਇਹ ਇੱਦਾਂ ਨਹੀਂ ਸੁੱਟਣੀ ਚਾਹੀਦੀ ਮਾਇਆ, ਤੇ ਕੋਈ ਫਾਇਦਾ ਨਹੀਂ ਹੈਗਾ। ਉਹ ਸਮੇਂ ਦੇ ਦੇਖ ਲਓ, ਦਰਖਤ ਆ, ਤੁਸੀਂ ਦੇਖ ਸਕਦੇ ਆ ਵਿੱਚ ਤੇ ਇਹਨੂੰ। ਤੇ ਗੁਰਦੁਆਰਾ ਸ੍ਰੀ ਚਰਨ ਕਮਲ ਸਾਹਿਬ ਦਾ ਆਪਾਂ ਹੁਣ ਥੋੜ੍ਹਾ ਇਤਿਹਾਸ ਬਾਰੇ ਵੀ ਚਾਨਣਾ ਪਾ ਦਈਏ। ਇਹ ਇਤਿਹਾਸ ਲੱਗਿਆ ਵਾ। ਗੁਰਦੁਆਰਾ ਸ੍ਰੀ ਚਰਨ ਕਮਲ ਸਾਹਿਬ ਮਾਛੀਵਾੜਾ ਸਾਹਿਬ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਅਤੇ ਦੋ ਵੱਡੇ ਸਾਹਿਬਜ਼ਾਦੇ ਅਤੇ ਕੁਝ ਸਿੰਘਾਂ ਦੀ ਸ਼ਹੀਦੀ ਤੋਂ ਬਾਅਦ ਚਮਕੌਰ ਸਾਹਿਬ ਦੀ ਗੜ੍ਹੀ ਤੋਂ ਚਾਲੇ ਪਾ ਕੇ ਪਿੰਡ ਚੂਹੜਪੁਰ ਵਿਖੇ ਪਹੁੰਚ ਕੇ ਇੱਕ ਝਾੜ ਹੇਠਾਂ ਵਿਸ਼ਰਾਮ ਕੀਤਾ, ਜਿੱਥੇ ਹੁਣ ਗੁਰਦੁਆਰਾ ਸ੍ਰੀ ਝਾੜ ਸਾਹਿਬ ਸੋਭਿਤ ਹੈ। ਗੁਰੂ ਜੀ ਨੇ ਝਾੜ ਸਾਹਿਬ ਤੋਂ ਪਿੰਡ ਪਵਾਤ, ਸਹਿਜੋ ਮਾਜਰਾ ਹੁੰਦੇ ਹੋਏ ਮਾਛੀਵਾੜਾ ਜੰਗਲਾਂ ਨੂੰ ਭਾਗ ਲਾਏ। ਗੁਰੂ ਸਾਹਿਬ ਜੀ ਇੱਥੇ ਖੂਹ ਤੇ ਪਹੁੰਚ ਕੇ ਜਲ ਛਕਿਆ। ਫਿਰ ਜੰਡ ਦੇ ਦਰਖਤ ਹੇਠਾਂ ਖੂਹ ਤੋਂ ਲਿਆਂਦੀ ਮਿੱਟੀ ਦੀ ਟਿੰਡ ਨੂੰ ਸਿਰਹਾਣਾ ਰੱਖ ਕੇ ਆਰਾਮ ਕੀਤਾ। ਉਹ ਖੂਹ ਸਰੂਪ ਦੇ ਨੇੜੇ ਅਤੇ ਜੰਡ ਦਾ ਦਰਖਤ ਗੁਰਦੁਆਰਾ ਸਾਹਿਬ ਦੇ ਸੱਜੇ ਪਾਸੇ ਵੀ ਅੱਜ ਵੀ ਮੌਜੂਦ ਹੈ। ਇੱਥੇ ਗੁਰੂ ਸਾਹਿਬ ਨੇ ਪਰਮਾਤਮਾ ਨੂੰ ਯਾਦ ਕਰਵਾਇਆ, ਸ਼ਬਦ ਉਚਾਰਨ ਕੀਤੇ। ਮੈਂ ਤੁਹਾਨੂੰ ਪਹਿਲਾਂ ਹੀ ਸੁਣਾ ਦਿੱਤੇ ਨੇ ਸ਼ਬਦ ਪੜ੍ਹ ਕੇ ਦਸਵੇਂ ਪਾਤਸ਼ਾਹ ਦੇ, ਤੁਸੀਂ ਵੀ ਪੜ੍ਹ ਸਕਦੇ ਆ। ਤੇ ਮਿੱਤਰ, ਇੱਥੇ ਹੀ ਪੰਜ ਪਿਆਰਿਆਂ ਵਿੱਚੋਂ ਦੋ ਪਿਆਰੇ ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ ਤੇ ਇੱਕ ਸਿੰਘ ਭਾਈ ਮਹਾਂ ਸਿੰਘ ਜੀ ਗੁਰੂ ਸਾਹਿਬ ਜੀ ਨੂੰ ਆ ਮਿਲੇ। ਇੱਥੇ ਗੁਰੂ ਜੀ ਭਾਈ ਕਲਾਵੇ ਬਜਾਵੇ ਨਾਲ ਮਾਛੀਵਾੜੇ ਵਿਖੇ ਉਹਨਾਂ ਦੇ ਘਰ ਗਏ। ਉਹਨਾਂ ਇੱਥੇ ਹੀ ਮਾਤਾ ਹਰਦੇਈ ਜੀ ਪਾਸੋਂ ਚੋਲਾ ਸਰੋਵਾ ਕੀਤਾ ਤੇ ਗੁਰੂ ਸਾਹਿਬ ਜੀ ਚੁਬਾਰਾ ਸਾਹਿਬ ਸੋਭਤਮਾਨ ਹੈ। ਇੱਥੇ ਗੁਰੂ ਜੀ ਨੇ ਗਨੀ ਖਾਂ ਤੇ ਨਬੀ ਖਾਂ ਦੇ ਘਰ ਗਏ, ਜਿੱਥੇ ਹੁਣ ਗੁਰਦੁਆਰਾ ਸਾਹਿਬ ਗਨੀ ਖਾਂ ਤੇ ਨਬੀ ਖਾਂ ਸੋਭਤ ਹੈ। ਉੱਥੋਂ ਗੁਰੂ ਜੀ ਦੇ ਉੱਚੇ ਪੀਰ ਕਰਕੇ ਮਾਛੀਵਾੜੇ ਦੇ ਬਾਹਰ ਪਹੁੰਚੇ, ਮੁਗਲ ਫੌਜਾਂ ਦਾ ਘੇਰਾ ਪਾ ਲਿਆ। ਇੱਥੇ ਗੁਰੂ ਜੀ ਨੇ ਪੀਰ ਵਜੋਂ ਦਿਲਬਰ ਖਾਨ ਨੇ ਸਹਿਜ ਪੀਰ ਮੁਹੰਮਦ ਕਾਜੀ ਵੱਲੋਂ ਨਗਤ ਹੋਈ ਕਰਵਾਈ, ਜਿੱਥੇ ਗੁਰੂ ਜੀ ਕੁਰਬਾਨ ਭੇਟ ਸੋਭਤ ਗੁਰਦੁਆਰਾ। ਸਾਰੇ ਦਰਸ਼ਨ ਕਰਾਵਾਂਗੇ ਤੁਹਾਨੂੰ ਅਸੀਂ ਗੁਰਦੁਆਰਿਆਂ ਦੇ, ਤੇ ਅੱਜ ਜੰਡ ਦੇ ਦਰਸ਼ਨ ਕਰ ਲਓ ਤੁਸੀਂ। ਇਹ ਗੁਰੂ ਸਾਹਿਬ ਦੇ ਹੀ ਸਮੇਂ ਦਾ ਦਰਖਤ ਹੈ, ਜਿੱਥੇ ਆ ਕੇ ਮਹਾਰਾਜ ਨੇ ਇੱਥੇ ਆਸਣ ਲਾਏ ਤੇ ਸੰਗਤਾਂ ਬੈਠੀਆਂ ਨੇ, ਢਾਡੀ ਵਾਰਾਂ ਚੱਲਦੀਆਂ ਨੇ। ਤੇ ਵੀਡੀਓ ਨੂੰ ਸਾਡੀ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਸਬਸਕ੍ਰਾਈਬ ਕਰਨਾ ਸਾਡੇ ਚੈਨਲ ਨੂੰ, YouTube travel channel ਨੂੰ ਸਬਸਕ੍ਰਾਈਬ ਕਰਨਾ ਸਾਰਿਆਂ ਨੇ ਭਾਈ। ਉਹ ਬੈਲ ਬਟਨ ਦੱਬਣੀ ਹੈ ਇਹਦੀ, ਉਹ ਲਾਈਕ ਕਰਨੀ ਸਾਡੀ ਵੀਡੀਓ ਨੂੰ, ਸਬਸਕ੍ਰਾਈਬ ਕਰੋ ਗੁਰਦੀਪ ਸੰਧੂ ਨਾਲ ਚੈਨਲ ਨੂੰ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।